ਅਸੀਂ ਆਈਪੋਲ ਲੂਬਰੀਕੈਂਟਸ ਦਾ ਸਟਾਲ ਕੀਤਾ ਹੋਇਆ ਇੱਥੇ ਮੈਕ ਆਟੋ ਦੇ ਵਿੱਚ, ਆਪਣਾ ਹਾਲ ਨੰਬਰ 4 ਤੇ ਸਟਾਲ ਨੰਬਰ ਆਪਣਾ ਹੈਗਾ ਆ B6।
Stall number ਕੀ ਹੈਗਾ ਤੇ ਮੈਕ ਆਟੋ ਦੇ ਵਿੱਚ ਕਿਹੜੇ ਪ੍ਰੋਡਕਟ ਅਸੀਂ ਲੈ ਕੇ ਆਏ ਹਾਂ?
ਸਰ, ਦੇਵ ਕਾਰਤਿਕ ਮੇਰਾ ਨਾਮ ਹੈ। ਅਸੀਂ ਆਈਪੋਲ ਲੂਬਰੀਕੈਂਟਸ ਦਾ ਸਟਾਲ ਕੀਤਾ ਹੋਇਆ ਇੱਥੇ ਮੈਕ ਆਟੋ ਦੇ ਵਿੱਚ, ਆਪਣਾ ਹਾਲ ਨੰਬਰ 4 ਤੇ ਸਟਾਲ ਨੰਬਰ ਆਪਣਾ ਹੈਗਾ ਆ B6।
ਜੀ।
ਜੀ।
ਲੁਬਰੀਕੈਂਟ ਦੇ ਵਿੱਚ ਕਿਹੜੇ ਕਿਹੜੇ ਕਿਸਮਾਂ ਨੇ, ਉਹਦੇ ਬਾਰੇ?
ਸਰ, ਲੁਬਰੀਕੈਂਟ ਦੇ ਵਿੱਚ ਬੇਸਿਕਲੀ ਤਿੰਨ ਤਰ੍ਹਾਂ ਦੇ ਸੈਗਮੈਂਟਸ ਹੁੰਦੇ ਆ। ਇੱਕ ਤਾਂ ਇੰਡਸਟਰੀਅਲ, ਆਟੋਮੋਟਿਵ ਤੇ ਰਬੜ ਪ੍ਰੋਸੈਸਿੰਗ ਆਇਲਸ ਹੁੰਦੇ ਨੇ, ਠੀਕ ਹੈ। ਅਸੀਂ ਬੇਸਿਕਲੀ ਕਰਦੇ ਇੰਡਸਟਰੀਅਲ ਲੁਬਰੀਕੈਂਟਸ।
ਜੀ ਸਰ, ਕਿ ਉਹਦੇ ਵਿੱਚ ਕਿੰਨੇ ਦੀ ਪੈਕਿੰਗ ਜਿਹੜੀ ਸ਼ੁਰੂ ਹੋ ਜਾਂਦੀ ਹੈ, ਮਾਰਕੀਟ ਦੇ ਵਿੱਚ ਕੀ ਕਿੱਥੇ ਕਿੱਥੇ ਅਵੇਲੇਬਲ ਹੈਗਾ ਪ੍ਰੋਡਕਟ?
ਸਰ, ਬੇਸਿਕਲੀ ਇਹਦੇ ਵਿੱਚ ਜਿਹੜਾ ਸਟੈਂਡਰਡਾਈਜ਼ ਪੈਕਿੰਗ ਹੈਗੀ, ਸਭ ਤੋਂ ਛੋਟੀ 26 ਲੀਟਰ ਦੀ ਪੈਕਿੰਗ ਹੁੰਦੀ ਹੈ ਤੇ 210 ਲੀਟਰ ਦਾ ਬੈਰਲ ਹੁੰਦਾ ਹੈ। ਇਹ ਸਟੈਂਡਰਡਾਈਜ਼ ਹੈ, ਸਾਰੀ ਕੰਪਨੀ ਸੇਮ ਇਸੇ ਸਟੈਂਡਰਡ ਨੂੰ ਫੋਲੋ ਕਰਦੀ ਹੈ। ਜੀ।
ਤੇ ਕੀ ਇੰਡਸਟਰੀਲਿਸਟ ਨੂੰ ਅਪੀਲ ਆ, ਕਿੰਨੇ ਸਾਲ ਪੁਰਾਣਾ ਪ੍ਰੋਡਕਟ ਆ, ਕਿੰਨਾ ਵਿਸ਼ਵਾਸ ਆ ਲੋਕਾਂ ਨੂੰ?
ਜੀ ਸਰ, ਜਿਹੜੀ ਸਾਡੀ ਕੰਪਨੀ ਹੈਗੀ ਆਈਪੋਲ ਲੁਬਰੀਕੈਂਟਸ, ਬੇਸਿਕਲੀ ਇਹ ਜੀਪੀ ਗਰੁੱਪ ਦੇ ਅੰਡਰ ਆਉਂਦੀ ਹੈ ਤੇ ਜੀਪੀ ਪੈਟਰੋਲੀਅਮ ਕਰਕੇ ਕੰਪਨੀ ਦਾ ਨਾਮ ਹੈ, ਠੀਕ ਹੈ। 1973 ਦੇ ਵਿੱਚ ਕੰਪਨੀ ਆਈ ਸੀਗੀ ਤੇ ਮੋਰ ਦੈਨ 50 ਇਅਰਸ ਇਹਨਾਂ ਨੂੰ ਹੋ ਚੁੱਕੇ ਕੰਮ ਕਰਦੇ ਹੋਏ ਤੇ ਕਾਫੀ ਟਰਸਟਡ ਕੰਪਨੀ ਹੈਗੀ ਮਾਰਕੀਟ ਦੇ ਵਿੱਚ, ਠੀਕ ਹੈ। ਅਸੀਂ ਕਾਫੀ ਅੱਛਾ ਕੰਮ ਕਰਦੇ ਪਏ ਨੇ ਤੇ ਸਾਡੇ ਹੋਂਡਾ ਕੰਪਨੀ ਦੇ ਨਾਲ ਵੀ ਟਾਈ ਅਪ ਨੇ। ਐਸੇ ਕਈ ਸਾਰੇ ਸਾਡੇ OEMs ਨੇ ਜਿਨ੍ਹਾਂ ਦਾ ਕਾਫੀ ਅੱਛਾ ਨਾਮ ਹੈ, ਜਿਹਦੇ 'ਚ ਟਾਟਾ, ਹੀਰੋ, ਸੋਨਾਲੀਕਾ, ITL ਇੱਦਾਂ ਦੇ ਕਸਟਮਰਸ ਹੈਗੇ ਜੋ ਬਹੁਤ ਨਾਮੀ ਨੇ ਤੇ ਟਰਸਟਵਰਥੀ ਨੇ ਮਾਰਕੀਟ ਦੇ ਵਿੱਚ।
ਮਾਰਕੀਟ ਦੇ ਵਿੱਚ ਕਈ ਜਿਹੜੇ ਨਾਮ ਨੇ ਇਸ ਸਮੇਂ ਕਾਫੀ ਕੰਪੀਟੀਸ਼ਨ ਦੇ ਵਿੱਚ ਨੇ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਫਿਊਚਰ ਹੈਗਾ ਵਾ ਇਸ ਪ੍ਰੋਡਕਟ ਦੇ ਲਈ, ਉਹਦੇ ਬਾਰੇ?
ਸਰ, ਬੇਸਿਕਲੀ ਪਤਾ ਕੀ ਗੱਲ ਆ, ਕੰਪੀਟੀਟਰ ਤਾਂ ਦੇਖੋ ਹਰ ਇੱਕ ਕੰਮ ਦੇ ਵਿੱਚ ਹੈਗੇ ਨੇ। ਕੋਈ ਵੀ ਮੈਨੂਫੈਕਚਰ ਕਰ ਰਹੀ ਹੈ, ਮੰਨ ਲਓ ਸਾਡੇ ਫੀਲਡ ਦੀ ਗੱਲ ਕਰੀਏ, ਲੁਬਰੀਕੈਂਟਸ ਦਾ ਕੰਮ ਹੈਗਾ ਆ, ਹੁਣ ਹਰ ਕੰਪਨੀ ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਕਿਸੇ ਵੀ ਕੰਪਨੀ ਦਾ ਪ੍ਰੋਡਕਟ ਕਿਤੇ ਇਹ ਨਹੀਂ ਹੈਗਾ ਵੀ ਮਾੜਾ ਪ੍ਰੋਡਕਟ ਬਣਾ ਰਹੀ, ਹਰ ਬੰਦਾ ਕੋਸ਼ਿਸ਼ ਕਰ ਰਿਹਾ ਵੀ ਅਸੀਂ ਬੈਸਟ ਦਈਏ। ਬਟ ਇੱਕ ਸਪੇਸ ਫਾਈਂਡ ਆਊਟ ਕਰਨੀ ਪੈਂਦੀ ਆ ਆਪਣੀ ਸਪੈਸ਼ਲਿਟੀ ਦੇ ਨਾਲ ਤੇ ਆਪਣੀ ਟੈਕਨੀਕਲ ਸਕਿੱਲਸ ਦੇ ਨਾਲ, ਤੇ ਉਸੇ ਹਿਸਾਬ ਨਾਲ ਸਾਡੀ ਕੰਪਨੀ ਜੋ ਬੈਸਟ ਚੱਲ ਰਹੀ ਹੈ ਤੇ ਇਹੀ ਸਾਡਾ ਜਿਹੜਾ ਮੇਨ ਪਾਵਰ ਹੈਗੀ ਆ, ਜਿਹੜਾ ਅਸੀਂ ਬਾਕੀ ਕੰਪੀਟੀਟਰਸ ਦੇ ਨਾਲੋਂ ਅਲੱਗ ਇੱਕ ਭੀੜ ਤੋਂ।
ਕਿੱਥੇ ਕਿੱਥੇ?
ਸਰ, ਪੈਨ ਇੰਡੀਆ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਪੈਨ ਇੰਡੀਆ ਦੇ ਵਿੱਚ ਆਪਣੇ ਆਲ ਓਵਰ ਜਿੱਥੇ ਵੀ ਇੰਡਸਟਰੀ ਐਗਜ਼ਿਸਟ ਕਰਦੀ ਆ, ਉੱਥੇ ਆਈਪਲ ਲੁਬਰੀਕੈਂਟਸ ਦੇ ਤੁਹਾਨੂੰ ਡਿਸਟ੍ਰੀਬਿਊਟਰ ਮਿਲਣਗੇ ਹੀ ਮਿਲਣਗੇ। ਅਸੀਂ ਅਗਰ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਲਕਸ਼ਮੀ ਐਸੋਸੀਏਟਸ ਇੱਕ ਬਹੁਤ ਹੀ ਅੱਛਾ ਤੇ ਬਹੁਤ ਹੀ ਵੋਲੀਅਮ ਦੇ ਵਿੱਚ ਕੰਮ ਕਰਦੀ ਪਈ ਆਈਪਲ ਲੁਬਰੀਕੈਂਟਸ ਦੇ ਨਾਲ ਤੇ ਕਾਫੀ ਸਮੇਂ ਤੋਂ ਕਰਦੀ ਪਈ ਹੈ।
ਕਿੱਥੇ ਹੈਗਾ ਇਹਨਾਂ ਦਾ?
ਆਪਣਾ ਸਰ ਆਫਿਸ ਹੈਗਾ ਆ ਚੀਮਾ ਚੌਂਕ ਦੇ ਵਿੱਚ ਜੀ।